ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ DDS news. ਮੈਂ ਹਾਂ ਬਲਜਿੰਦਰ ਕੌਰ ਮੰਗੇਵਾਲ। ਗੱਲ ਕਰਦੇ ਹਾਂ ਲੋਕ ਸਭਾ ਚੋਣਾਂ ਸੰਬੰਧੀ ਸਰਗਰਮੀਆਂ ਤੇ। ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਆਪਣੇ ਤੂਫਾਨੀ ਦੌਰੇ ਦੌਰਾਨ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਪੰਡੋਰੀ ਦੇ ਵਿਹੜੇ ਵਿੱਚ ਖੜ੍ਹ ਕੇ, ਜਾਣੀ ਕਿ ਹਲਕਾ ਮਹਿਲ ਕਲਾਂ ਵਿਖੇ ਖੜ੍ਹ ਕੇ ਕਹਿ ਗਏ ਨੇ ਕੁਝ ਅਜਿਹੀਆਂ ਗੱਲਾਂ, ਜਿਨ੍ਹਾਂ ਨੂੰ ਸੁਣ ਕੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਅਤੇ ਵਿਧਾਇਕ ਕੁਲਵੰਤ ਸਿੰਘ ਪੰਡੋਰੀ ਆਪਣੇ ਬਿਆਨਾਂ ਵਿੱਚ ਸਫਾਈ ਦਿੰਦੇ ਨਜ਼ਰ ਆ ਰਹੇ ਹਨ। ਆਓ ਦੇਖਦੇ ਹਾਂ ਕੀ ਕਹਿ ਗਏ ਨੇ ਸੁਖਪਾਲ ਸਿੰਘ ਖਹਿਰਾ ਅਤੇ ਕੀ ਕਹਿ ਰਹੇ ਨੇ ਮੀਤ ਹੇਅਰ। ਮਹਿਲ ਕਲਾਂ ਤੋਂ ਬਲਜਿੰਦਰ ਕੌਰ ਮੰਗੇਵਾਲ ਦੀ ਵਿਸ਼ੇਸ਼ ਰਿਪੋਰਟ।
ਕੁਲਵੰਤ ਪੰਡੋਰੀ ਨੇ ਜਿਹੜਾ ਘਰ ਦਾ ਪਿੰਡ ਦਾ ਮਕਾਨ ਬਣਾਇਆ, ਇਹ ਤਾਂ ਤੁਹਾਨੂੰ ਨਜ਼ਰ ਆਉਂਦਾ ਨਾ ਕਿ ਵਧੀਆ ਮਕਾਨ ਬਣਾ ਲਿਆ। ਜਿਹੜੇ ਕਹਿੰਦੇ ਸੀ ਤਾਂ ਪੈਂਚਰਾਂ ਵਾਲੇ, ਆਪਾਂ ਤਾਂ ਰੇਹੜੀਆਂ ਵਾਲੇ ਹੈਗੇ ਨੇ, ਉਹ
ਕੁਲਵੰਤ ਪੰਡੋਰੀ ਦਾ ਕਹਿੰਦੇ ਕਿਸੇ ਰਿਸ਼ਤੇਦਾਰ ਦਾ ਮੋਹਾਲੀ ਦੇ ਵਿੱਚ ਚੱਲ ਕੇ ਮਰਨਾ ਵੀ ਹੋਵੇ ਨਾ, ਪਰ ਮੈਂ ਅੱਜ ਹੀ ਰਾਜਨੀਤੀ ਛੱਡ ਦਿੰਦਾ।
ਇਹ ਜ਼ਮੀਨ ਮੈਂ ਟਰੇਸ ਕਰ ਰਿਹਾ, ਇਹਨੇ ਆਪਣੇ ਸਾਲੇ ਦੇ ਨਾਮ ਤੇ ਲਈ ਹੋਈ ਇੱਧਰ ਲਾਗੇ ਹੀ।
ਪੰਡੋਰੀ ਸਾਹਿਬ ਤਾਂ ਛੱਡ, ਕਿਸੇ ਰਿਸ਼ਤੇਦਾਰ ਦੇ ਨਾਂ ਤੇ ਵੀ ਮਰਲਾ ਜ਼ਮੀਨ ਮੋਹਾਲੀ 'ਚ ਦਿਖਾ ਦੇ, ਮੈਂ ਸਿਆਸਤ ਛੱਡੂੰਗਾ। ਜੇ ਪਿਓ ਦਾ ਪੁੱਤ ਹੈ, ਤੂੰ ਛੱਡ।
ਔਰ ਨਰੇਗਾ ਦੀ ਲੇਬਰ ਦੇ ਨਾਲ ਉੱਥੇ ਕੰਮ, ਮੇਰੇ ਕੋਲ ਵੀਡੀਓਜ਼ ਆ, ਪਰ ਮੈਂ ਉਹ ਜਾਣ ਕੇ ਨਹੀਂ ਚੁੱਕਿਆ ਵੀ ਚਲੋ ਕੋਈ ਗੱਲ ਨਹੀਂ, ਘਰ ਬਣਾ ਰਿਹਾ ਆਪਣਾ।
ਉਹ ਆਪਣੇ ਪੰਜਾਬੀ 'ਚ ਕਹਿੰਦਾ ਵੀ ਲੁਤਰੋ ਹੈ, ਜਿਹੜੀ ਸਾਰਾ ਦਿਨ ਝੂਠ ਤੂਫਾਨ ਬੋਲੀ ਜਾਂਦਾ ਰਹਿੰਦਾ।
ਵੋਟਾਂ ਕਰਕੇ ਆਏ ਨੇ, 4 ਤਰੀਕ ਤੋਂ ਬਾਅਦ ਇਹਨਾਂ ਨੂੰ ਦਿਸਣਾ ਨਹੀਂ ਹੈਗਾ, ਸਾਰੇ ਬਾਹਰ ਦੇ ਨੇ।
ਆਪ ਦੀ ਕੋਈ ਹਾਲਤ ਨਹੀਂ। ਸੋ ਇਸ ਕਰਕੇ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਕਾਫੀ ਅੱਛੇ ਸੋਹਣੇ ਢੰਗ ਦੇ ਨਾਲ ਬਾਇੱਜ਼ਤ ਤਰੀਕੇ ਨਾਲ ਜਿੱਤਾਂਗੇ।
ਸਰ, ਇੱਕ ਪੰਜਾਬ ਸਰਕਾਰ ਨੇ ਮੰਨਿਆ ਵੀ ਜਿਹੜੀ ਮੂਸੇਵਾਲਾ ਦੀ ਹੱਤਿਆ ਹੈਗੀ, ਉਹ ਉਹਦੇ ਸਿਕਿਉਰਿਟੀ ਲੀਕ ਤੇ ਸਿਕਿਉਰਿਟੀ ਵਾਪਸ ਲੈਣ ਕਰਕੇ ਹੋਈ ਹੈ। ਇਹਦੇ ਬਾਰੇ ਤੁਹਾਡੀ ਕੀ
ਹੁਣ ਤੁਸੀਂ ਦੇਖੋ ਨਾ, ਸੁਪਰੀਮ ਕੋਰਟ ਦੇ ਵਿੱਚ ਇਹਨਾਂ ਦੇ ਐਡਵੋਕੇਟ ਜਨਰਲ ਨੇ ਗੱਲ ਨੂੰ ਸਵੀਕਾਰਿਆ ਵਾ। ਹੁਣ ਸਵਾਲ ਆਉਂਦਾ ਵਾ ਕਿ ਜਿਨ੍ਹਾਂ ਨੇ ਉਹਦੀ ਸਿਕਿਉਰਿਟੀ ਦਾ ਮੁੱਦਾ ਲੀਕ ਕੀਤਾ ਸੀ, ਸੋਸ਼ਲ ਮੀਡੀਆ ਦੇ ਉੱਤੇ ਪਾਇਆ ਕਿ ਅਸੀਂ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਵਾਪਸ ਲੈ ਲਈ ਆ, ਤੇ 24 ਘੰਟਿਆਂ 'ਚ ਗੈਂਗਸਟਰਸ ਤੇ ਸ਼ੂਟਰ ਨੇ ਉਹਨੂੰ ਕਤਲ ਕਰ ਦਿੱਤਾ। ਹੁਣ somebody has to be held accountable. ਜਿਨ੍ਹਾਂ ਬਲਤੇਜ ਪੰਨੂ ਵਰਗੇ ਮੂਰਖ ਬੰਦੇ ਇਹਨਾਂ ਦੇ ਜਿਹੜੇ ਐਡਵਾਈਜ਼ਰ ਬਣੇ ਨੇ ਮੀਡੀਆ ਉੱਤੇ ਪਰਚਾ ਦਰਜ ਹੋਣਾ ਚਾਹੀਦਾ। ਇਹਨਾਂ ਦੇ ਆਮ ਆਦਮੀ ਆਫੀਸ਼ੀਅਲ ਪੇਜ ਤੇ ਸ਼ੇਅਰ ਕੀਤੀ ਉਹਦੀ ਸਿਕਿਉਰਿਟੀ ਡਿਟੇਲਸ, ਬਲਕਿ ਭਗਵੰਤ ਮਾਨ ਨੇ ਆਪਣੇ ਸੋਸ਼ਲ ਮੀਡੀਆ ਤੇ ਵੀ ਇਹ ਤੱਥ ਸਾਹਮਣੇ ਲਿਆਂਦੇ। ਸੋ ਹੁਣ ਜੇ ਕੋਈ ਇਨਸਾਫ ਦਾ ਨਾਮ ਹੈਗਾ, ਹੈ ਤਾਂ ਹੈ ਨਹੀਂ ਇੱਥੇ ਇਨਸਾਫ, ਲੇਕਿਨ ਅਗਰ ਕੋਈ ਇਨਸਾਫ ਨਾਮ ਦੀ ਚੀਜ਼ ਹੈ ਤੇ ਭਗਵੰਤ ਤੇ ਵੀ ਇਹਦਾ ਪਰਚਾ ਦਰਜ ਹੋਣਾ ਚਾਹੀਦਾ, ਅਦਰਵਾਈਜ਼ ਉਹ ਮਾਰਿਆ ਨਹੀਂ ਸੀ ਜਾਣਾ। ਔਰ ਜਿਹੜੀ ਬਾਕੀਆਂ ਨੇ ਗੁੰਡਾਗਰਦੀ ਇੱਥੇ ਕੀਤੀ ਹੋਈ ਆ, ਇਹਨਾਂ ਦੇ ਐਮਐਲਏਆਂ ਨੇ ਜਿਹੜੇ ਕਹਿੰਦੇ ਲਫੇੜੇ ਮਾਰਾਂਗੇ, ਕੋਈ ਕਹਿੰਦਾ ਜੀ ਇਹ ਜਗਰਾਉਂ ਦੀ ਕੋਠੀ ਤੇ ਕਬਜ਼ਾ ਕਰ ਲਿਆ, ਕੋਈ ਕਟਾਰੂ ਚੱਕ ਬਣ ਗਿਆ, ਇਹਨਾਂ ਤੇ ਕਾਰਵਾਈ ਕਿਉਂ ਨਹੀਂ ਕਰਦੇ? ਇਕੱਲੇ ਖਹਿਰੇ ਤੇ ਕਾਰਵਾਈ ਕਿਉਂ ਹੋਈ ਆ? ਇਕੱਲੇ ਭਾਨੇ ਸਿੱਧੂ ਤੇ ਕਿਉਂ ਹੋ ਰਹੀ ਹੈ? ਇਕੱਲੇ ਕਾਂਗਰਸੀਆਂ ਤੇ, ਇਕੱਲੇ ਵਿਰੋਧੀਆਂ ਤੇ ਕਿਉਂ ਕਾਰਵਾਈ ਹੋ ਰਹੀ ਆ? ਇਸ ਕਰਕੇ ਇੱਥੇ ਇਨਸਾਫ ਪਸੰਦੀ ਦਾ ਨਾਮ ਦਾ ਕੋਈ ਮੈਨੂੰ ਚੀਜ਼ ਨਜ਼ਰ ਪੰਜਾਬ 'ਚ ਨਹੀਂ ਆ ਰਹੀ।
ਗੋਲਡੀ ਦੇ ਜਾਣ ਦਾ ਕੋਈ ਫਰਕ ਪਊਗਾ ਜੀ ਚੋਣ ਜ਼ਮੀਨ ਨੂੰ?
ਦੇਖੋ, ਗੋਲਡੀ ਨੇ, ਜਿਹੜਾ ਆਦਮੀ ਇੱਕ ਦਿਨ ਪਹਿਲਾਂ ਸਾਡੇ ਹੱਕ ਵਿੱਚ ਨਾਅਰੇ ਲਾ ਰਿਹਾ ਵਾ, ਤੇ ਲੋਕਾਂ ਨੂੰ ਕਹਿ ਰਿਹਾ ਵਾ ਕਿ ਖਹਿਰਾ ਇੱਕ ਫਾਈਟਰ ਆ, ਖਹਿਰਾ ਇੱਕ ਅੱਛਾ ਬੁਲਾਰਾ ਵਾ, ਤੇ ਡੇਢ ਦਿਨ ਬਾਅਦ ਉਹ ਜਦੋਂ ਚਲ ਜਾਂਦਾ, ਫਿਰ ਸਾਨੂੰ ਇਹੀ ਸਮਝ ਆਇਆ ਕਿ ਉਹ ਉਹਨੂੰ ਜਿਹੜੇ ਉਹਦੇ ਮੁਕੱਦਮਿਆਂ ਦੀ ਜਾਂਚ ਕਰ ਰਹੀ ਸੀ ਪੁਲਿਸ, ਉਹਦੇ ਤੋਂ ਡਰਦਾ ਉਹ ਗੋਡੇ ਟੇਕ ਗਿਆ। ਸੋ ਉਹ ਉਸ ਨੂੰ ਮੁਬਾਰਕਬਾਦ ਆ। ਅਸੀਂ ਇੱਥੇ ਲੜਦੇ ਭਿੜਦੇ ਪੰਜਾਬ ਲਈ ਖੜੇ ਆ, ਗਾਂਹ ਇਦਾਂ ਹੀ ਖੜੇ ਰਹਾਂਗੇ। ਕੁਛ ਇਦਾਂ ਦੇ ਵਿਅਕਤੀਆਂ ਨਾਲ ਪਾਰਟੀ ਛੱਡ ਕੇ ਜਾਣ ਨਾਲ ਕੋਈ ਬਹੁਤਾ ਜ਼ਿਆਦਾ ਅੰਤਰ ਨਹੀਂ।
ਖਹਿਰਾ ਸਾਹਿਬ, ਐਮਐਲਏ ਸਾਹਿਬ ਕਹਿੰਦੇ ਜੀ ਖਹਿਰਾ ਸਾਹਿਬ ਸਾਬਤ ਕਰਨ ਵੀ ਕਿੱਥੇ ਕੋਠੀਆਂ ਜੀ ਸਾਡੀਆਂ ਤੁਸੀਂ।
ਕੁਲਵੰਤ ਸਿੰਘ ਪੰਡੋਰੀ
ਪਤਾ ਕਿਹਦੀਆਂ ਕੋਠੀਆਂ ਨੇ? ਤੁਸੀਂ ਮੈਨੂੰ ਦੱਸੋ। ਪਹਿਲਾਂ ਭਗਵੰਤ ਤੋਂ ਸ਼ੁਰੂ ਕਰੀਏ। ਚਲੋ ਮੈਂ 5 ਮਿੰਟ ਲਾਉਣੇ ਆ ਤੁਹਾਡੇ। ਭਗਵੰਤ ਮਾਨ ਦੇ ਆਪਣੇ ਐਫੀਡੇਵਿਟ ਦੇ ਵਿੱਚ 9 ਤੋਲੇ ਸੋਨਾ ਵਾ, ਤੇ ਹੁਣ ਤਾਂ ਉਹਨਾਂ ਦੇ ਪਰਿਵਾਰ ਦੀਆਂ ਬਾਹਾਂ ਇੱਥੇ ਤਾਂ ਕਿਲੋਆਂ ਨਾਲ ਲੱਦੀਆਂ ਹੋਈਆਂ ਨੇ। ਇੱਕ ਨਾ ਪਾਇਆ ਉਹਨਾਂ ਨੇ ਖੰਡਾ ਬੀਬੀ ਜੀ ਵੱਡਿਆਂ ਨੇ, ਉਹ ਪਾਈਏ ਦਾ ਤਾਂ ਖੰਡਾ ਹੀ ਪਾਇਆ, ਉਹਦੇ ਕਿਸੇ ਨੇ ਜ਼ੂਮ ਇਨ ਕਰਕੇ ਫੋਟੋ ਮੈਨੂੰ ਭੇਜੀ। ਕੀ ਇਹ ਦੱਸਣਗੇ ਕਿ ਇੰਨਾ ਕਿਲੋਆਂ ਦੇ ਹਿਸਾਬ ਨਾਲ ਸੋਨਾ ਉਹਨਾਂ ਕੋਲ ਕਿੱਥੋਂ? ਨੰਬਰ 1, ਮਾਣੂਕੇ ਨੇ ਕੋਠੀ NRI ਦੇ ਜਗਰਾਉਂ ਦੀ ਕਿਉਂ ਦੱਬੀ, ਜਿਹੜੀ ਖਹਿਰੇ ਨੇ ਵਾਪਸ ਛਡਾਈ, ਉੱਤੇ ਪਰਚਾ ਦਰਜ ਕਿਉਂ ਨਹੀਂ ਕੀਤਾ? ਕਟਾਰੂ ਚੱਕ ਬਦਫੈਲੀਆਂ ਕਰਦਾ, ਉਹਦੇ ਤੇ ਐਕਸ਼ਨ ਕਿਉਂ ਨਹੀਂ ਲਿਆ? ਕਿਹੜਾ ਐਮਐਲਏ ਜਿਹੜਾ ਕੋਠੀ ਨਹੀਂ ਬਣਾ ਰਿਹਾ? ਜਗਰਾਉਂ ਦੀ ਐਮਐਲਏ ਜਗਰਾਉਂ ਦੇ ਪੁਲ ਦੇ ਲਾਗੇ ਜਾ ਕੇ ਉਹ ਕਰੋੜਾਂ ਦੀ ਕੋਠੀ ਬਣਾ ਰਹੀ। ਜਗਦੀਪ ਕੰਬੋਜ ਬੱਸ ਅੱਡੇ ਦਾ ਥਾਂ ਤੇ ਕਬਜ਼ਾ ਕਰਕੇ ਕੋਠੀ ਬਣਾ ਰਿਹਾ। ਉਹ ਦੂਜਾ ਸ਼ਾਇਦ ਫਾਜ਼ਿਲਕਾ ਦਾ ਐਮਐਲਏ ਪਤਾ ਨਹੀਂ ਕਿੰਨੀ ਥਾਂ ਘੇਰ ਕੇ, ਇੱਕ ਇਹਨਾਂ ਦਾ ਐਮਐਲਏ ਹਰਮੀਤ ਪਠਾਨ ਮਾਜਰਾ ਇੱਕ ਕੇਬਲ ਨੈਟਵਰਕ ਦੇ ਵਪਾਰ ਨੂੰ ਹੜਪ ਲੈਣ ਲੱਗਿਆ ਸੀਗਾ। ਉਹਨਾਂ ਨੂੰ ਕਹਿੰਦਾ ਇਹ ਸਾਰਾ ਮੇਰੇ ਹਵਾਲੇ ਕਰ ਦਿਓ, ਨਹੀਂ ਕਰੋਗੇ ਤਾਂ ਤੁਹਾਡੇ ਤੇ ਪਰਚੇ ਦਰਜ। ਉਹ ਬੰਦਿਆਂ ਤੇ, ਮਾਲਕ ਤੇ 35 ਪਰਚੇ ਦਰਜ ਕਰਕੇ ਦੇਸ਼ੋਂ ਭਜਾਤਾ ਉਹਨਾਂ ਨੇ। ਇਦਾਂ ਦੇ ਐਮਐਲਏ ਤੁਸੀਂ ਚਾਹੁੰਦੇ ਹੋ ਕਿ ਇਦਾਂ ਦੇ ਐਮਐਲਏ ਪੰਜਾਬ ਦੇ? ਔਰ ਕੁਲਵੰਤ ਪੰਡੋਰੀ ਨੇ ਜਿਹੜਾ ਘਰ ਦਾ ਪਿੰਡ ਦਾ ਮਕਾਨ ਬਣਾਇਆ, ਇਹ ਤਾਂ ਤੁਹਾਨੂੰ ਨਜ਼ਰ ਆਉਂਦਾ ਨਾ ਕਿ ਵਧੀਆ ਮਕਾਨ ਬਣਾ ਲਿਆ। ਜਿਹੜੇ ਕਹਿੰਦੇ ਅਸੀਂ ਤਾਂ ਪੈਂਚਰਾਂ ਵਾਲੇ, ਆਪਾਂ ਤਾਂ ਰੇਹੜੀਆਂ ਵਾਲੇ ਹੈਗੇ ਨੇ, ਉਹ ਪੈਸੇ ਕਿੱਥੋਂ ਆਏ ਦੱਸੇ ਜ਼ਰਾ। ਔਰ ਨਰੇਗਾ ਦੀ ਲੇਬਰ ਦੇ ਨਾਲ ਉੱਥੇ ਕੰਮ, ਮੇਰੇ ਕੋਲ ਵੀਡੀਓਜ਼ ਆ, ਪਰ ਮੈਂ ਉਹ ਜਾਣ ਕੇ ਨਹੀਂ ਚੁੱਕਿਆ ਵੀ ਚਲੋ ਕੋਈ ਗੱਲ ਨਹੀਂ, ਘਰ ਬਣਾ ਰਿਹਾ ਆਪਣਾ। ਇਹਨਾਂ ਦੇ ਕੋਲ 11 ਕਿੱਲੇ ਜ਼ਮੀਨ ਮੈਂ ਟਰੇਸ ਕਰ ਰਿਹਾ, ਇਹਨੇ ਆਪਣੇ ਸਾਲੇ ਦੇ ਨਾਮ ਤੇ ਲਈ ਹੋਈ ਇੱਧਰ ਲਾਗੇ ਹੀ ਸ਼ਾਇਦ ਰਾਏਕੋਟ ਰੂਪਕੋਟ ਦੇ ਵਿੱਚ। ਕੁਛ ਨਾ ਕੁਛ ਹੋਰ ਵੀ ਤੁਹਾਨੂੰ ਆਉਣ ਵਾਲੇ ਦਿਨਾਂ ਬਹੁਤ ਕੁਛ ਹੈਗਾ ਸਾਡੇ ਕੋਲ।
ਇੱਕ ਉਹ ਕਹਿੰਦਾ ਜੀ, ਇੱਕ ਉਹ ਕੁਲਵੰਤ ਪੰਡੋਰੀ ਕਹਿੰਦਾ ਵੀ ਖਹਿਰਾ ਸਾਹਿਬ ਮੈਨੂੰ ਕਹਿੰਦੇ ਹੁੰਦੇ ਵੀ ਤੇਰਾ ਮੈਂ ਅਹਿਸਾਨ ਜ਼ਿੰਦਗੀ ਭਰ ਨਹੀਂ ਭੁੱਲਦਾ, ਵੀ ਹੁਣ ਉਹ ਮੇਰੇ ਖਿਲਾਫ ਇਸ ਤਰ੍ਹਾਂ ਬੋਲਣ ਲੱਗ ਗਏ ਜੀ।
ਨਹੀਂ, ਮੈਂ ਤਾਂ ਕਿਸੇ ਦੇ ਖਿਲਾਫ ਨਹੀਂ ਬੋਲ ਰਿਹਾ। ਇਹ ਗਲਤ ਕੰਮ ਨਾ ਕਰਨ। ਕਟਾਰੂ ਚੱਕ ਨਾ ਬਣਦਾ, ਮੈਂ ਉਹਦੇ ਖਿਲਾਫ ਕੀ ਲੈਣਾ, ਮੈਂ ਤਾਂ ਜਾਣਦਾ ਵੀ ਨਹੀਂ ਉਸ ਬੰਦੇ ਨੂੰ। ਜਿਹੜੇ ਮੰਤਰੀ ਤੇ ਇਹਨਾਂ ਦੇ ਸੰਤਰੀ ਤੇ ਐਮਐਲਏ ਇਹ ਆਪਣਾ ਬੰਦਿਆਂ ਵਾਂਗੂ ਕੰਮ ਕਰਨ ਤੇ ਮੈਂ ਕਿਸੇ ਦੇ ਖਿਲਾਫ ਬੋਲ ਕੇ ਮੈਨੂੰ ਕੀ ਲੋੜ ਪਈ ਹੈ ਇਸ ਗੱਲ? ਜਦੋਂ ਇਹ ਗਲਤ ਕੰਮ ਕਰਦੇ ਨੇ, ਜਿਹੜੇ ਆ ਕੁਲਵੰਤ ਨੂੰ ਤੁਸੀਂ ਕਦੋਂ ਬੋਲਦਾ ਦੇਖਿਆ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਜਾਂ ਬਾਹਰ ਕਿਸੇ ਸਿੱਧੂ ਮੂਸੇਵਾਲੇ ਦੇ ਹੱਕ 'ਚ ਦਾ ਨਾਰਾ ਮਾਰਿਆ? ਸ਼ੁਭਕਰਨ ਮਰਿਆ, ਉਹਦੇ ਹੱਕ 'ਚ ਮੀ ਵਿੱਚੇ ਮੀਤ ਵੀ ਕਦੀ ਕਿਸਾਨ ਅੰਦੋਲਨ ਦੇ ਹੱਕ 'ਚ ਕਿਤੇ ਗਏ ਹੋਣ? ਕਦੀ ਕਿਸੇ ਆ ਸ਼ਰਾਬ ਨਾਲ ਮਰ ਗਏ ਬੰਦੇ ਨੂੰ ਪੁੱਛੋ, ਤੇਰੇ ਲਾਗੇ ਮਰਿਆ ਗੁੱਜਰਾਂ ਪਿੰਡ ਵਿੱਚ, ਗਿਆ ਉੱਥੇ? ਤੁਹਾਡੀ ਭਾਈਚਾਰੇ ਦੇ, ਐਸਸੀ ਭਾਈਚਾਰੇ ਦੇ ਬੰਦੇ, ਖਹਿਰਾ ਗਿਆ ਉੱਥੇ? ਖਹਿਰਾ ਸਾਰੇ ਥਾਈਂ ਗਿਆ। ਤੇ ਜੇ ਤੁਸੀਂ ਐਮਐਲਏ ਬਣ ਕੇ ਤੇ ਗੱਡੀਆਂ ਝੂਟਣੀਆਂ ਤੇ ਝੰਡੀਆਂ ਹਿਲਾਉਣੀਆਂ ਤੇ ਗਨਮੈਨ ਨਾਲ ਰੱਖਣੇ ਆ, ਫਿਰ ਖਹਿਰੇ ਨੂੰ ਤਾਂ ਤੁਹਾਡੇ ਖਿਲਾਫ ਬੋਲਣਾ ਹੀ ਪੈਣਾ। ਧੰਨਵਾਦ ਜੀ।
ਪੰਡੋਰੀ ਸਾਹਿਬ ਤੋਂ ਪੁੱਛਿਆ ਨਹੀਂ, ਮੈਂ ਉਦੋਂ 10,000 ਦੇ ਇਕੱਠ 'ਚ ਬਿਨਾਂ ਪੁੱਛੇ ਪੰਡੋਰੀ ਸਾਹਿਬ ਤੋਂ, ਵਿਸ਼ਵਾਸ ਨਾ ਹੋਵੇ, ਕੋਈ ਐਡੀ ਜ਼ਿੰਮੇਵਾਰੀ ਲੈਂਦਾ ਨਹੀਂ ਹੁੰਦਾ ਸਿਆਸੀ ਬੰਦਾ। ਮੈਂ ਬਿਨਾਂ ਪੁੱਛੇ ਸਟੇਜ ਤੋਂ ਕਿਹਾ, ਮੈਂ ਕਿਹਾ ਪੰਡੋਰੀ ਸਾਹਿਬ ਤਾਂ ਛੱਡ, ਕਿਸੇ ਰਿਸ਼ਤੇਦਾਰ ਦੇ ਨਾਂ ਤੇ ਵੀ ਮਰਲਾ ਜ਼ਮੀਨ ਮੋਹਾਲੀ 'ਚ ਦਿਖਾ ਦੇ, ਮੈਂ ਸਿਆਸਤ ਛੱਡੂੰਗਾ, ਜੇ ਪਿਓ ਦਾ ਪੁੱਤ ਹੈ ਤੂੰ ਛੱਡ। ਕਿਉਂਕਿ ਉਹਦੇ ਕੋਲੇ ਹੋਰ ਕੁਝ ਨਹੀਂ, ਕੱਲੀ ਉਹ ਆਪਣੇ ਪੰਜਾਬੀ 'ਚ ਕਹਿੰਦਾ ਵੀ ਲੁਤਰੋ ਹੈ, ਜਿਹੜੀ ਸਾਰਾ ਦਿਨ ਝੂਠ ਜ਼ਬਾਨ ਬੋਲੀ ਜਾਂਦਾ ਰਹਿੰਦਾ। ਸੋ ਭਰਾਵੋ, ਬੜੀ ਇਮਾਨਦਾਰੀ ਦੇ ਨਾਲ।
ਕਹਿੰਦਾ ਖਹਿਰਾ ਸਾਹਿਬ, ਜੇ ਕੁਲਵੰਤ ਪੰਡੋਰੀ ਦਾ ਜਾਂ ਕਿਸੇ ਰਿਸ਼ਤੇਦਾਰ ਦਾ ਮੋਹਾਲੀ ਦੇ ਵਿੱਚ ਚੱਲ ਕੇ ਮਰਨਾ ਵੀ ਹੋਵੇ ਨਾ, ਪਰ ਮੈਂ ਅੱਜ ਹੀ ਰਾਜਨੀਤੀ ਛੱਡ ਦਾਂ, ਮੈਂ ਇਲੈਕਸ਼ਨ ਨਹੀਂ ਲੜਦਾ ਹੈਗਾ। ਵੀਰੋ, ਕਹਿਣ ਦਾ ਭਾਵ ਇਹ ਨਹੀਂ ਨਾ ਵੋਟਾਂ ਕਰਕੇ ਆਏ ਨੇ, 4 ਤਰੀਕ ਤੋਂ ਬਾਅਦ ਇਹਨਾਂ ਨੂੰ ਦਿਸਣਾ ਨਹੀਂ ਹੈਗਾ, ਸਾਰੇ ਬਾਹਰ ਦੇ ਨੇ। ਕਿਉਂਕਿ ਮੀਤ ਨੂੰ ਆਪਾਂ ਸਾਰੇ ਜਾਣਦੇ ਆ, ਆਪਣੇ ਕੁਰੜ ਪਿੰਡ ਦਾ, ਮੇਰਾ ਪਿੰਡ ਪੰਡੋਰੀ ਹੈ। ਪਿੰਡ ਵਾਲਿਆਂ ਨੂੰ ਇੱਕ ਦੂਜੇ ਦੀ ਸ਼ਰਮ ਹੁੰਦੀ ਹੈ ਜਾਂ ਵੀ ਨਿੱਤ ਮਿਲਣਾ, ਝੂਠ ਤਾਂ ਬੋਲ ਨਹੀਂ ਸਕਦੇ। ਇਹਨਾਂ ਨੂੰ ਪਤਾ ਵੀ ਜੋ ਮਰਜ਼ੀ ਕਹਿ ਦੋ, ਪਰ ਖਹਿਰਾ ਸਾਹਿਬ ਨੂੰ ਇਹ ਨਹੀਂ ਪਤਾ ਵੀ ਇੱਥੋਂ ਇਹ ਗੈਰਤਮੰਦ ਲੋਕਾਂ ਦੀ ਧਰਤੀ ਹੈ। ਇੱਥੋਂ ਲਾ ਲਓ ਅਮਰ ਸ਼ਹੀਦ ਸੇਵਾ ਸਿੰਘ ਠੀਕਰੀਵਾਲ ਵਰਗਾ ਪੈਦਾ ਹੋਇਆ, ਸੰਤ ਰਾਮ ਉਦਾਸੀ ਵਰਗੇ ਪੈਦਾ ਹੋਏ ਆ। ਇਸ ਕਰਕੇ ਇਹਨਾਂ ਨੂੰ ਭੁਲੇਖਾ ਇਸ ਗੱਲ ਦਾ ਵੀ ਖਬਰੀ।